ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਆ ਇੱਕ ਜਿਹੜੀ ਤੁਸੀਂ ਤਸਵੀਰ ਵੇਖਦੇ ਪਏ ਮੇਰੇ ਨਾਲ, ਵਾਲ ਕਾਲੇ ਕਰਨ ਵਾਲੀ, ਵਾਲ ਕਾਲੇ ਕਰਨ ਵਾਲੀ ਤੇਲ। ਇਹ ਤੇਲ ਕਰਨਾਟਕਾ ਦੇ ਵਿੱਚ ਬਣਦਾ ਜੀ, ਅਤੇ ਕਰਨਾਟਕਾ ਦੇ ਵਿੱਚ ਉੱਥੇ ਆਦੀਵਾਸੀ ਨੇ, ਇਹਨਾਂ ਨੂੰ ਆਦੀਵਾਸੀ ਸੱਦਿਆ ਜਾਂਦਾ। ਵੈਸੇ ਹੈ ਤਾਂ ਜ਼ਿਮੀਂਦਾਰ, ਖੇਤੀਆਂ ਕਰਨ ਵਾਲੇ ਨੇ ਉੱਧਰ, ਕਿਉਂਕਿ ਅਸੀਂ ਕਰਨਾਟਕਾ, ਕੇਰਲਾ, ਤਾਮਿਲਨਾਡੂ ਜਾਂਦੇ ਰਹੇ, ਉੱਧਰ ਵੇਂਹਦੇ ਰਹੇ। ਤਾਂ ਇਹ ਤੁਸੀਂ ਤੇਲ ਕਿਸੇ ਵੀ ਲੈਣਾ, ਇਹ ਜਿਹੜਾ ਕਿੱਡੇ ਕਿੱਡੇ ਵੇਖੋ ਵਾਲ ਭੁਰ ਜਾਂਦੇ ਨੇ, ਵਾਲ ਛੋਟੇ ਰਹਿ ਜਾਂਦੇ ਨੇ, ਵਾਲ ਬੱਗੇ ਹੋ ਜਾਂਦੇ ਨੇ, ਵਾਲ ਕਾਲੇ ਕਰਨ ਲਈ ਤਾਂ ਇਹ ਤੇਲ ਇਹਨਾਂ ਨੰਬਰਾਂ 'ਤੇ ਕਾਲ ਕਰਕੇ ਤੁਸੀਂ ਮੰਗਵਾ ਸਕਦੇ ਜੇ, ਕਿਉਂਕਿ ਇਹ ਖਾਸ ਜਿਹੜਾ ਇਹ ਤੇਲ ਆ ਨਾ, ਇਹ ਜਿਹੜੇ ਨੰਬਰ ਦਿੱਤੇ ਨੇ ਉੱਤੇ ਫੋਨ ਨੰਬਰ, ਇਹ ਉੱਥੋਂ ਸਿੱਧਾ ਤੁਹਾਨੂੰ ਭੇਜਣਗੇ, ਡਿਲੀਵਰੀ ਕਰਨਗੇ। ਤਾਂ ਆਪਾਂ ਆਪਣਾ ਪੂਰਾ ਐਡਰੈਸ ਦੇ ਕੇ ਤਾਂ ਉੱਥੋਂ ਪਾਰਸ ਹੋ ਕੇ ਤਾਂ ਸਿੱਧਾ ਆਪਣੇ ਘਰ ਪਹੁੰਚ ਜਾਏਗਾ। ਨਕਲੀ ਕੰਪਨੀਆਂ ਬੜੀਆਂ ਨੇ ਇਹ ਤੇਲ ਬਣਾਉਣ ਵਾਲੀਆਂ, ਬਹੁਤ ਜ਼ਿਆਦੀਆਂ। ਉੱਧਰ ਇਹੋ ਹੀ ਕਾਰਨ ਸੀ, ਅਸੀਂ ਉੱਧਰ ਜਾਂਦੇ ਰਹੇ, ਸੌ ਸੌ ਸਾਲ ਦੇ ਬੰਦੇ, ਅੱਸੀ ਅੱਸੀ ਸਾਲ ਦੇ ਬੰਦੇ, ਨੱਬੇ ਨੱਬੇ, ਸੱਤਰ ਸੱਤਰ ਸਾਲ ਦੇ, ਬਿਲਕੁਲ ਉਹਨਾਂ ਦੇ ਵਾਲ ਕਾਲੇ। ਅਤੇ ਇਹ ਆ ਤੁਸੀਂ ਦੇਖਦੇ ਹੋ ਵੀ ਵਾਲ ਲੰਮੇ, ਇਹ ਸਾਡੀ ਅੱਖੀਂ ਵੇਖਣ ਦੀਆਂ ਚੀਜ਼ਾਂ ਉੱਥੋਂ ਦੀਆਂ। ਸਭ ਤੋਂ ਜ਼ਿਆਦਾ ਲੋਕ ਉਹ ਨਾਰੀਅਲ ਜਿਹੜਾ ਨਾ, ਨਾਰੀਅਲ ਨੂੰ ਯੂਸ ਕਰਦੇ ਆ। ਬਾਕੀ ਉੱਧਰ ਜਿਹੜੀਆਂ ਬੂਟੀਆਂ, ਜੜੀਆਂ ਬੂਟੀਆਂ ਜਿਹਦਾ ਤੇਲ ਬਣਾਉਂਦੇ ਆਦੀਵਾਸੀ, ਉਹ ਜੜੀ ਬੂਟੀਆਂ ਆਪਣੇ ਇੱਧਰ ਨਹੀਂ ਹੈਗੀਆਂ। ਉੱਧਰ ਜਿਹੜੀ ਬਾਰਿਸ਼ ਬੂੰਦਾਬਾਂਦੀ, ਆਪਣੇ ਕੀ ਵੀ ਜੇ ਬਾਰਿਸ਼ ਆਈ ਇੱਕੇ ਵਾਰ ਆ ਗਈ, ਜਾਂ ਡੋਬਤਾ ਜਾਂ ਸੋਕਾ। ਉੱਧਰ ਬੂੰਦਾਬਾਂਦੀ ਬੂੰਦਾਬਾਂਦੀ ਚੱਲਦੀ ਰਹਿੰਦੀ। ਬਾਕੀ ਉਹ ਧਰਤੀ ਹੈ ਜਿਹੜੀ, ਉਹ ਧਰਤੀ ਇੱਦਾਂ ਦੀ ਏ ਜਿਵੇਂ ਬਰੀਕ ਕੇਰੀ ਹੁੰਦੀ, ਜਿਵੇਂ ਆਪਾਂ ਘੱਗਰ ਰੇਤਾ ਲੈ ਕੇ ਆਉਂਦੇ ਨਾ, ਇੱਦਾਂ ਦੀ ਧਰਤੀ ਆ ਉਹ। ਅਤੇ ਜਦੋਂ ਧਰਤੀ ਦੇ ਵਿੱਚੋਂ ਆਦੀਵਾਸੀ ਇਹ ਬੀਜਦੇ ਆ ਜੜੀ ਬੂਟੀ, ਤਾਂ ਉਹਦੇ ਵਿੱਚ ਜਿਹੜੀ ਧਰਤੀ ਦਾ ਕੈਮੀਕਲ, ਧਰਤੀ ਦੇ ਤੱਤ ਉਹਦੇ ਵਿੱਚ ਪਾਏ ਜਾਂਦੇ ਨੇ। ਜਦੋਂ ਉਹਨੂੰ ਖਿੱਚਦੀ ਧਰਤੀ ਬੂਟੇ ਨੂੰ, ਤਾਂ ਉਹ ਫਿਰ ਇਹ ਤੇਲ ਬਣਾ ਕੇ ਕੱਢ ਕੇ ਅਤੇ ਵੇਚਦੇ ਨੇ। ਤਾਂ ਇਸ ਕਰਕੇ ਇਹ ਮੈਨੂੰ ਮੈਸੇਜ ਕੀਤਾ ਮੁੰਡੇ ਨੇ ਵੀ ਮਿਹਰਬਾਨੀ ਕਰਕੇ ਇਹ ਤੁਸੀਂ ਤੇਲ ਆ ਜਿਹੜਾ ਭਰਾਓ, ਇਹਨਾਂ ਨੰਬਰਾਂ 'ਤੇ ਕਾਲ ਕਰਕੇ ਮੰਗਾਓ। ਜੇ ਤੁਸੀਂ ਇੱਧਰ ਬਿਜ਼ਨਸ ਵੀ ਕਰਨਾ ਤਾਂ ਆਪਦਾ ਕਰ ਸਕਦੇ ਜੀ, ਤੁਹਾਨੂੰ ਜਾਇਜ਼ ਰੇਟ 'ਤੇ ਤੇਲ ਮਿਲ ਜੇਗਾ। ਅਗਰ ਬਾਕੀ ਗੱਲ ਆ, ਇਹ ਤੇਲ ਸਾਡੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਉਹਨਾਂ ਨੂੰ ਤਾਂ ਖਾਸ ਕਰਕੇ ਵਧੀਆ ਨਾ, ਕਿਉਂਕਿ ਵਾਲ ਬਹੁਤ ਲੰਮੇ ਹੁੰਦੇ ਨੇ। ਆ ਤੁਸੀਂ ਦੇਖੋ ਲੜਕੀਆਂ ਦੇ ਕਿੰਨੇ ਕਿੰਨੇ ਵਾਲ ਲੰਮੇ ਨੇ, ਬਿਲਕੁਲ ਸੱਚ ਹੈ, ਕੋਈ ਝੂਠ ਨਹੀਂ ਗਾ, ਬਿਲਕੁਲ ਕਾਲੇ। ਇੱਥੇ ਆਪਣੇ ਪੰਜਾਬ ਦੇ ਵਿੱਚ ਕੀ ਬਈ ਛੋਟੇ ਛੋਟੇ ਨੇ, ਨਿਗਾਹ ਕਮਜ਼ੋਰ ਹੋ ਗਈ, ਵਾਲ ਭੁਰ ਗਏ, ਤਾਂ ਇਹ ਦਿਮਾਗ ਨੂੰ ਵੀ ਬਹੁਤ ਜ਼ਿਆਦਾ ਤਾਕਤਵਰ ਚੀਜ਼ ਹੈ। ਜਿਹੜਾ ਇਹ ਦੇਸੀ ਜੜੀ ਬੂਟੀਆਂ ਤੇਲ ਬਣਾਉਂਦੇ ਆ ਨਾ, ਸਾਰੀਆਂ ਨੂੰ ਗਰਮ ਕਰਕੇ ਉਹਨਾਂ ਉਹਦਾ ਤੇਲ ਕੱਢਦੇ ਆ। ਅਸੀਂ ਨਾਰੀਅਲ ਦਾ ਤੇਲ ਉੱਥੇ ਨਿਕਲਦਾ ਵੇਖਿਆ, ਪਿਓਰ ਨਾਰੀਅਲ ਦਾ। ਇੱਥੇ ਆਪਾਂ ਨੂੰ ਦੁਕਾਨਾਂ 'ਤੇ ਪਿਓਰ ਨਾਰੀਅਲ ਨਹੀਂ ਮਿਲਦਾ, ਉੱਥੇ ਮਿਲੇਗਾ ਤਾਮਿਲਨਾਡੂ, ਕੇਰਲਾ, ਕਰਨਾਟਕਾ ਦੇ ਵਿੱਚ, ਕ੍ਰਿਸ਼ਨਾਗਿਰੀ, ਰਤਨਾਗਿਰੀ, ਬਹੁਤ ਜ਼ਿਆਦਾ ਨਾਰੀਅਲ ਦਾ ਬੂਟਾ ਉੱਧਰ। ਤਾਂ ਸਭ ਤੋਂ ਤਾਕਤਵਰ ਇਹ ਚੀਜ਼ ਹੈ। ਤਾਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਠੱਗੀਆਂ ਠੋਰੀਆਂ ਛੋਟੀਆਂ ਛੋਟੀਆਂ ਸ਼ੀਸ਼ੀਆਂ ਨੇ, ਉਹ ਉਸੇ ਰੇਟ 'ਚ ਦਿੱਤੀ ਜਾਂਦੇ ਨੇ, ਤਾਂ ਉਹ ਤੇਲ ਨਹੀਂ ਹੈਗਾ। ਰੀਜਨਲ ਤੇਲ ਆਦੀਵਾਸੀ ਆ ਜਿਹੜੀਆਂ ਤੁਸੀਂ ਸਕਰੀਨ 'ਤੇ ਫੋਟੋ ਵੇਖਿਆ, ਇਹ ਬੰਦਿਆਂ ਤੋਂ ਮੰਗਾਓ, ਸਿੱਧਾ ਔਨਲਾਈਨ ਫੋਨ 'ਤੇ ਆਰਡਰ ਕਰੋ, ਤੁਹਾਡੇ ਘਰ ਪਹੁੰਚੇਗਾ। ਅਤੇ ਠੱਗੀਆਂ ਠੋਰੀਆਂ ਦੇ ਸ਼ਿਕਾਰ ਤੋਂ ਬਚੋ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਨਕਲ ਤਾਂ ਪਹਿਲੋਂ ਚੱਲ ਪੈਂਦੀ ਹੈ ਨਾ, ਨਕਲ ਤਾਂ ਆਪਣੇ ਪੰਜ ਮਿੰਟ ਲਾਉਂਦੇ ਨੇ ਮਾਰਨ ਲੱਗੇ, ਕੋਈ ਟਾਈਮ ਨਹੀਂ ਲਾਉਂਦੇ। ਤਾਂ ਇਹ ਮੈਂ ਗਰੰਟੀ ਨਾਲ ਗੱਲ ਕਰਦਾ, ਸ਼ੈਂਪੂ ਵੀ ਬਣਾਉਂਦੇ ਆ ਉਹ, ਸਾਬਣ ਵੀ ਬਣਾਉਂਦੇ ਆ। ਆ ਜਿਹੜੇ ਹੁਣ ਆਪਣੇ ਬੱਚਿਆਂ ਨੂੰ ਐਨਕਾਂ ਲੱਗੀਆਂ ਨੇ, ਇਹ ਤੁਸੀਂ ਤੇਲ ਲੈ ਕੇ ਪੂਰਾ ਤਿੰਨ ਮਹੀਨੇ ਦਾ ਕੋਰਸ ਆ, ਪੂਰਾ ਇਹਨੂੰ ਚੱਸੋ ਬੱਚੇ ਦੇ ਸਿਰ 'ਚ। ਤਾਂ ਜਿਹੜੀਆਂ ਆ ਪੁੜਪੜੀਆਂ ਨੇ, ਐਨਕਾਂ ਨੇ, ਉੱਥੇ ਤੁਹਾਨੂੰ ਸੱਠ ਸੱਠ ਸੱਤਰ ਸੱਤਰ ਸਾਲ ਦੇ ਬੰਦੇ, ਉਹਨਾਂ ਦੇ ਐਨਕਾਂ ਨਹੀਂ ਲੱਗੀਆਂ ਹੋਣਗੀਆਂ। ਆਪਣੇ ਇੱਥੇ ਦਸ ਦਸ ਸਾਲ ਦੇ, ਤਿੰਨ ਤਿੰਨ ਸਾਲ ਦੇ ਆਪਣੇ ਬੱਚਿਆਂ ਦੇ ਐਨਕਾਂ ਲੱਗੀਆਂ ਪੰਜਾਬ ਦੇ ਵਿੱਚ। ਤਾਂ ਇਹ ਤੇਲ ਵੱਧ ਤੋਂ ਵੱਧ ਵਰਤੋ। ਆਉਣ ਵਾਲੇ ਜਿਹੜੇ ਬੱਚੇ ਆ ਨਾ, ਖਾਸ ਕਰਕੇ ਇਹ ਤੇਲ ਲੈ ਕੇ ਅਤੇ ਬੱਚਿਆਂ ਦੇ ਸਿਰਾਂ ਨੂੰ ਲਾਓ, ਦਿਮਾਗ ਵੀ ਅਤੇ ਨਿਗਾਹ ਵੀ ਦਰੁਸਤ ਰਹੇਗੀ। ਕਿਉਂ ਜਵਾਕਾਂ ਦੇ ਟਾਈਮ ਹੁਣ ਮਾੜਾ ਆਉਂਦਾ ਪਿਆ, ਬੱਚਿਆਂ ਨੇ ਗਾ ਟੀ ਵੀ ਵੇਖਣੇ ਨੇ, ਮੋਬਾਇਲ ਵੇਖਦੇ ਨੇ, ਹਰ ਬੱਚੇ ਕੋਲੇ ਫੋਨ ਹੈ, ਫੋਨ ਦੇ ਕਾਰਨ ਨਿਗਾਹ ਡਾਊਨ ਹੁੰਦੀ। ਤਾਂ ਇਹ ਨਸਾਂ ਨੂੰ ਤਾਕਤ ਦੇਣ ਵਾਲੀ ਚੀਜ਼ ਆ। ਇਹ ਜਿਹੜਾ ਸਭ ਤੋਂ ਹਰਬਲ ਦਾ ਜਿਹੜਾ ਤੇਲ ਆ ਇਹ ਉੱਥੇ ਅਤੇ ਨਾਰੀਅਲ ਦਾ ਅਤੇ ਦੇਸੀ ਜੜੀ ਬੂਟੀਆਂ ਦਾ ਕੱਢ ਕੇ ਬਣਾਉਂਦੇ ਆ ਗਰੰਟੀ ਨਾਲ। ਤਿੰਨ ਮਹੀਨਿਆਂ ਦਾ ਕੋਰਸ ਆ। ਵਾਲ ਕਾਲੇ ਨਾ ਹੋਣ, ਵਾਲ ਲੰਮੇ ਨਾ ਹੋਣ, ਵਾਲ ਝੜਨ ਤੋਂ ਨਾ ਰੁਕਣ, ਤਾਂ ਉਹ ਸਮੇਤ ਸਾਰੇ ਪੈਸੇ ਤੁਹਾਡੇ ਫ੍ਰੀ ਵਾਪਸ ਕਰਨਗੇ। ਤੇ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਤੇਲ ਆਪਦਾ ਮੰਗਾ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ, B K T V channel ਬਾਰਾਂ ਛੇ ਅਠੱਤਰ, YouTube, Instagram, Facebook, Gurcharan Singh Sidhu ਦੇ ਨਾਂ ਦੇ ਆਪਣੀ ਫੇਸਬੁੱਕ ਤੇ ਆਈਡੀ, ਉਹਨੂੰ ਵੀ ਸ਼ੇਅਰ ਫੋਲੋ ਕਰ ਲਿਆ ਜੀ। ਚੇਤਾ ਨਾ ਭੁੱਲਣਾ, ਇਹ ਤੇਲ ਮੰਗਵਾਉਣ ਲਈ ਇਹਨਾਂ ਨੰਬਰਾਂ ਤੇ ਕਾਲ ਕਰੋ, ਸਿੱਧਾ ਡਿਲੀਵਰੀ ਤੁਹਾਡੇ ਘਰ ਹੋਵੇਗੀ, ਜਿੱਥੇ ਮਰਜ਼ੀ ਮੰਗਾ ਸਕਦੇ ਜੀ ਬਗੈਰ ਖਰਚੇ ਤੋਂ।